ਆਹ ਦੇਖ ਲਓ ਸਾਧ ਸੰਗਤ ਜੀ, ਤੁਹਾਡਾ ਜਿਹੜਾ ਕੀਮਤੀ ਦਸਵੰਧ ਤੁਸੀਂ ਜੋ ਕਮਾਉਂਦੇ ਹੋ, ਆ ਤੁਹਾਡਾ ਕੀਮਤੀ ਸਮਾਨ, ਵਧੀਆ ਵਧੀਆ ਰੁਮਾਲੇ ਜਿਹੜੇ ਕਿਸੇ ਲੋੜਵੰਦ ਪਰਿਵਾਰ ਦੇ ਕੰਮ ਆ ਸਕਦੇ ਆ। ਦੇਖੋ ਗੰਦੇ ਨਾਲੇ 'ਚ ਸਿੱਟੇ ਜਾ ਰਹੇ ਆ। ਉਹ ਦੇਖੋ ਉਹ ਥੱਲੇ ਵਿਚਾਰੇ ਲੋੜਵੰਦ ਉਹਦੇ ਪਾਣੀ 'ਚ, ਗੰਦੇ ਪਾਣੀ 'ਚ ਵੜਿਆ ਚੁਗ ਰਹੇ ਆ। ਸਾਡੇ ਸੋਹਣ ਵੀਰ ਜੀ ਦੇਖੋ ਆ ਚੜਾ ਰਹੇ ਤੁਹਾਡੀ ਜਿਹੜੀ ਹੈਗੀ ਆ ਕੱਚੀ ਸ਼ਰਧਾ ਤੇ ਪਲ ਰਿਹਾ ਹੈ ਸਿਸਟਮ।
ਅਸੀਂ ਇਹਨਾਂ ਨੂੰ ਇਹੀ ਬੇਨਤੀ ਕਰਦੇ ਆ ਵੀ ਕਿਸੇ ਗਰੀਬ ਪਰਿਵਾਰ ਨੂੰ ਦਿਓ, ਸਿਉਂ ਕੇ ਪਾ ਲੈਣਗੇ, ਨੰਗੇ ਫਿਰਦੇ ਆ ਗਰੀਬ।
ਆ ਦੇਖੋ ਜੀ ਆ ਭਰੀ ਵੀ ਆ ਟਰਾਲੀ, ਬਹੁਤ ਕੀਮਤੀ ਚੀਜ਼ਾਂ ਦੇਖੋ ਆਹ ਕੜੀਆਂ ਤੇ ਜਿਹੜੇ ਤੁਹਾਡੇ ਨਾ ਆਹ ਛਾਹਾਂ ਛੂਹਾਂ ਦੇ ਲਾਂਡੀ ਲੂੰਡੀ ਸ਼ਹਿਰੀਆਂ ਦੇ ਆਏ ਹੋਏ ਆ। ਦੇਖੋ ਤੁਹਾਡੇ ਕੀਮਤੀ ਸਮਾਨ ਪਏ ਵਧੀਆ, ਕਿੰਨੇ ਵਧੀਆ ਵਧੀਆ ਰੁਮਾਲੇ ਜਿਹੜੇ ਕਿ ਸਿਆਲਾਂ ਗਰਮੀਆਂ 'ਚ ਕਿੰਨੇ ਲੋੜਵੰਦ ਨੰਗੇ ਬੱਚੇ ਆ ਵਿਚਾਰੇ ਠੰਡ 'ਚ ਗਰਮੀ 'ਚ।
ਰੁਮਾਲੇ ਗੰਦੇ ਨਾਲ ਥੱਲੇ ਚੁੱਕੀ
ਉਹ ਦੇਖੋ ਜੀ ਵੀਰ, ਮੈਂ ਤੁਹਾਨੂੰ ਦੱਸਾਂ ਕਿੰਨੇ ਗੰਦੇ ਨਾਲੇ 'ਚ ਵਿਚਾਰੇ ਛੋਟੇ ਛੋਟੇ ਵਿਚਾਰੇ ਚੁਗ ਰਹੇ ਆ। ਉਹ ਵੇਚਣਗੇ ਦੁਬਾਰੇ ਫੇਰ ਦੁਕਾਨਾਂ ਤੇ ਆਉਣਗੇ। ਉਹ ਨਵੇਂ ਰੁਮਾਲੇ ਜੀ ਲਿਫਾਫਿਆਂ 'ਚ ਦੁਬਾਰੇ ਫੇਰ ਦੁਕਾਨਾਂ ਤੇ ਆਉਣਗੇ, ਵੇਚੇ ਜਾਣਗੇ। ਉਹ ਦੁਕਾਨਦਾਰ ਚੁਗ ਰਹੇ ਆ, ਸਿੱਟ ਰਹੇ ਆ। ਕਿੰਨੀ ਪੈਸੇ ਦੀ ਵੇਸਟੇਜ ਹੋ ਰਹੀ ਹੈ, ਬਰਬਾਦੀ ਹੋ ਰਹੀ ਹੈ, ਤੁਸੀਂ ਹਿਸਾਬ ਲਾ ਲਿਓ। ਗੁਰੂ ਸਾਹਿਬ ਜੀ ਦਾ ਗੁਰਬਾਣੀ ਦਾ ਫਰਮਾਨ ਆ ਵੀ ਸੇਵਾ ਜਿਹੜੀ ਅਕਲ ਨਾਲ ਕਰਨੀ ਚਾਹੀਦੀ ਆ, ਤੇ ਪਰ ਅਕਲ ਨਾਲ ਬੇਅਕਲੀ ਦੀ ਜਿਹੜੀ ਸੇਵਾ ਕੀਤੀ ਗਈ ਆ ਉਹ ਤੁਹਾਡੇ ਸਾਹਮਣੇ ਆ। ਪੰਡਾਂ ਬੰਨੀਆਂ ਪਈਆਂ ਜੀ ਨਵੇਂ ਨਵੇਂ ਰੁਮਾਲੇ, ਤੁਸੀਂ ਦੇਖ ਸਕਦੇ ਹੋ ਲਿਫਾਫਿਆਂ 'ਚ ਪੈਕ ਪਿਆ ਹਜੇ। ਦੇਖੋ ਮੈਂ ਤੁਹਾਨੂੰ ਥੱਲੇ ਚੱਕ ਕੇ ਆ ਬਿਲਕੁਲ ਨਵਾਂ ਜੀ, ਇਹ ਦੇਖੋ ਬਿਲਕੁਲ ਨਵਾਂ ਦੇ ਆ, ਨਵਾਂ ਲੱਗਿਆ ਨਹੀਂ ਹਜੇ, ਬਾਬੇ ਨੇ ਵਰਤਿਆ ਵੀ ਨਹੀਂ ਹੋਣਾ। ਆ ਨਵੇਂ ਪਏ ਆ ਸਾਰੇ। ਕਿੰਨੀ ਇਹ ਪੈਸੇ ਦੀ ਬਰਬਾਦੀ ਵੇਸਟੇਜ ਹੋ ਰਹੀ ਹੈ, ਪਰ ਜੇ ਅਕਲ ਆ ਜਾਵੇ ਗੁਰੂ ਦੇ ਬਚਨਾਂ ਅਨੁਸਾਰ, ਹੁਕਮਾਂ ਅਨੁਸਾਰ, ਤਾਂ ਸਾਰੀ ਸਮਝ ਆ ਸਕਦੀ ਹੈ ਤੇ ਇਹ ਬਚ ਸਕਦਾ ਜੀ ਸਾਡਾ ਪੈਸਾ ਬਰਬਾਦੀ ਤੋਂ, ਕਿਸੇ ਲੋੜਵੰਦ ਦੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਮੁਤਾਬਕ ਕੰਮ ਆ ਸਕਦਾ। ਦੇਖ ਸਕਦੇ ਹੋ ਤੁਸੀਂ ਕਿੰਨੀ ਵੇਸਟੇਜ ਹੋ ਰਹੀ ਹੈ। ਮੈਂ ਤੁਹਾਨੂੰ ਬਾਹਰ ਪੰਡਾਂ ਦੀਆਂ ਪੰਡਾਂ ਜਿਹੜੀਆਂ ਹਜੇ ਨਹੀਂ ਵਰਤੀਆਂ ਆਉਣ ਲੱਗਾ, ਉਹ ਵੀ ਸਿੱਟੇ ਜਾ ਰਹੇ ਆ। ਉਹ ਦੇਖ ਲਓ ਥੱਲੇ ਦੁਕਾਨਦਾਰ ਵੀ ਰਹੋ, ਸਾਰੇ ਦੁਕਾਨਦਾਰ ਨੇ ਉਹ ਨਵੇਂ ਚੱਕ ਰਹੇ ਆ ਜੀ।
ਉਹ ਧੋ ਕੇ ਦੁਕਾਨਾਂ
ਗੰਦੇ ਨਾਲੇ ਜੋ ਚੁੱਕੇ ਧੋ ਕੇ ਫੇਰ ਦੁਕਾਨ ਤੇ ਪ੍ਰੈਸ ਹੋ ਕੇ ਆਉਣਗੇ, ਫੇਰ ਤੁਸੀਂ ਲਾਉਂਗੇ, ਫੇਰ ਤੁਹਾਡੀ ਕੱਚੀ ਸਰਦਾ ਦੇ ਲੋਕ ਪਾਲਣਗੇ। ਆਹ ਦੇਖੋ ਕਿਵੇਂ ਸਿੱਟੇ ਜਾ ਰਹੇ ਆ ਗੰਦੇ ਪਾਣੀ 'ਚ। ਉਹ ਮੈਂ ਦਰਿਆ ਦੇ ਪੁਲ ਤੇ ਖੜਾ, ਤੁਹਾਨੂੰ ਸੈਰ ਕਰਾ ਦੇਵਾਂ। ਉਹ ਗੱਡੀ ਖੜੀ ਆਪਣੀ, ਆਹ ਖੜਾ ਟਰੈਕਟਰ ਹੈ, ਪਤਾ ਨਹੀਂ ਕਿਹੜੇ ਦਰਬਾਰ ਨਕੋਦਰ ਵਾਲੇ ਦੇ ਆਏ ਆ। ਆਹ ਪਤਾ ਚੂੜੇ ਚਾੜਿਆ ਸਾਡਾ ਸ਼ਿਵ ਕਰਨ। ਦੇਖ ਸਕਦੇ ਹੋ ਤੁਸੀਂ ਸਾਰਾ ਤੁਹਾਡੀ ਕੱਚੀ ਸ਼ਰਧਾ ਤੇ ਪਲਦਾ ਜੀ ਆਹ ਸਾਰਾ ਕੁਝ। ਤੁਹਾਡੀ ਕੱਚੀ ਸ਼ਰਧਾ ਤੇ ਕਿੰਨੀ ਪੈਸੇ ਦੀ ਵੇਸਟੇਜ ਹੋ ਰਹੀ ਹੈ, ਵਰਤੋਂ ਗਲਤ ਵਰਤੋਂ ਹੋ ਰਹੀ ਹੈ। ਦੇਖੋ ਕਿੰਨੇ ਕੀਮਤੀ ਪੈਸੇ ਤੁਹਾਡੇ ਲੱਗੇ ਆ ਤੁਹਾਡੀ ਕੱਚੀ ਸ਼ਰਧਾ ਨਾਲ। ਕਿੰਨੇ ਨਵੇਂ ਨਵੇਂ ਗਿਫਟ, ਨਵੇਂ ਰੁਮਾਲੇ ਜਿਹੜੇ ਨਹੀਂ ਵਰਤੇ, ਬਿਲਕੁਲ ਨਵੇਂ, ਦੇਖੋ ਕਿਵੇਂ ਜਾ ਰਹੇ ਆ ਪਾਣੀ 'ਚ। ਸਿੰਘੋ ਅਕਲ ਨੂੰ ਹੱਥ ਮਾਰੋ, ਕਿਸੇ ਲੋੜਵੰਦ ਪਰਿਵਾਰ ਦੇ ਕੰਮ ਆਉਣ। ਸਿੱਖ ਸੇਵਾ ਸੁਸਾਇਟੀ ਕੈਲੀਫੋਰਨੀਆ ਵੱਲੋਂ ਦਾਸ ਜਗਸੀਰ ਸਿੰਘ ਮੋੜ। ਦੇਖੋ ਵੀਰ ਜੀ, ਉਹਦੇ ਉਹ ਸਾਰੀ ਭਰ ਗਈ ਆ, ਇਹ ਆ ਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਚੜ੍ਹਦੇ ਚੜ੍ਹਦੇ ਤਾਂ ਗੰਦੇ ਨਾਲੇ ਦੀ ਲੈ ਕੇ ਚੜ੍ਹਦੇ।